Jalalabad ਦੇ ਇੱਕ ਨਿੱਜੀ ਹਸਪਤਾਲ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਹੈ, ਜਿਸ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਨਿੱਜੀ ਹਸਪਤਾਲ ਦੇ ਅੰਦਰ ਦਾਖਲ ਮਰੀਜ਼ ਦੇ ਪਰਿਵਾਰਕ ਮੈਂਬਰਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਲੈਸ 10 ਤੋਂ 12 ਨੌਜਵਾਨਾਂ ਨੇ ਹਮਲਾ ਕੀਤਾ ਹੈ। ਜਾਣਕਾਰੀ ਦਿੰਦਿਆਂ ਹਰਭਜਨ ਸਿੰਘ ਮੰਡਲ ਪ੍ਰਧਾਨ ਬੀਜੇਪੀ ਲੱਧੂਵਾਲਾ ਨੇ ਦੱਸਿਆ ਕਿ ਉਹ ਆਪਣੀ ਧੀ ਦਾ ਆਪਰੇਸ਼ਨ ਕਰਵਾਉਣ ਦੇ ਲਈ ਸ਼ਿਵਾਲਕ ਮੈਡੀਸਿਟੀ ਹਸਪਤਾਲ ਦੇ ਵਿੱਚ ਪਰਿਵਾਰ ਸਮੇਤ ਗਏ ਸਨ, ਜਿੱਥੇ ਲੈਬ ਟੈਕਨੀਸ਼ੀਅਨ ਨੇ ਉਹਨਾਂ ਨਾਲ ਦੁਰਵਿਵਹਾਰ ਕੀਤਾ, ਜਿਸ ਦੀ ਸ਼ਿਕਾਇਤ ਉਹਨਾਂ ਵੱਲੋਂ ਹਸਪਤਾਲ ਮੈਨੇਜਮੈਂਟ ਨੂੰ ਦਿੱਤੀ ਗਈ। ਮੈਨੇਜਮੈਂਟ ਵੱਲੋਂ ਉਕਤ ਲੈਬ ਟੈਕਨੀਸ਼ੀਅਨ ਨੂੰ ਨੌਕਰੀ ਤੋਂ ਮੁਅੱਤਲ ਕਰ ਦਿੱਤਾ ਗਿਆ। ਇਸ ਗੱਲ ਤੋਂ ਗੁੱਸੇ ਵਿੱਚ ਆਇਆ ਲੈਬ ਟੈਕਨੀਸ਼ੀਅਨ ਆਪਣੇ ਸਾਥੀਆਂ ਸਮੇਤ ਤੇਜ਼ਧਾਰ ਹਥਿਆਰ ਲੈ ਕੇ ਹਸਪਤਾਲ ਪਹੁੰਚ ਗਿਆ ਤੇ ਉਸਨੇ ਹਰਭਜਨ ਸਿੰਘ ਅਤੇ ਉਸਦੇ ਪਰਿਵਾਰ ਤੇ ਹਮਲਾ ਕਰ ਦਿੱਤਾ, ਜਿਸ ਦੌਰਾਨ ਪੂਰਾ ਪਰਿਵਾਰ ਜ਼ਖਮੀ ਹੋ ਗਿਆ। ਇਹ ਹਮਲੇ ਦੀਆਂ ਤਸਵੀਰਾਂ CCTV ਕੈਮਰੇ ਵਿੱਚ ਵੀ ਕੈਦ ਹੋਈਆਂ ਨੇ, ਜਿਸ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਕਿਸ ਤਰ੍ਹਾਂ ਕਿਰਪਾਨਾਂ ਅਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਉੱਥੇ ਹੀ ਹਸਪਤਾਲ ਵਿੱਚ ਹੋਈ ਇਸ ਗੁੰਡਾਗਰਦੀ ਦੀ ਜਾਣਕਾਰੀ ਮਿਲਦਿਆਂ ਹੀ ਜਲਾਲਾਬਾਦ ਥਾਣਾ ਸਿਟੀ ਦੇ ਐਸਐਚਓ ਅੰਗਰੇਜ਼ ਕੁਮਾਰ ਤੇ ਡੀਐਸਪੀ ਏਆਰ ਸ਼ਰਮਾ ਮੌਕੇ ਤੇ ਪਹੁੰਚੇ। ਪੁਲਿਸ ਦੇ ਵੱਲੋਂ CCTV ਕੈਮਰੇ ਖੰਗਾਲੇ ਜਾ ਰਹੇ ਨੇ ਤੇ ਫੁਟੇਜ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ ਹੈ। ਉਹਨਾਂ ਨੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਜੀ, ਇਹ ਪੇਸ਼ੈਂਟ ਸੀ ਹਰਭਜਨ ਸਿੰਘ ਜੀ, ਇਹਨਾਂ ਦੀ ਬੇਟੀ ਸੀ ਜਿਨ੍ਹਾਂ ਦਾ ਆਪਰੇਸ਼ਨ ਸੀ ਅੱਜ। ਇਹ ਆਪਰੇਸ਼ਨ ਥੀਏਟਰ ਅਸੀਂ ਲੈ ਕੇ ਜਾ ਰਹੇ ਸੀ, ਕੁਝ ਕਾਰਨਾਂ ਕਰਕੇ ਸਟਾਫ ਨਾਲ ਇਹਨਾਂ ਦੀ ਥੋੜੀ ਬਹਿਸ ਹੋ ਗਈ। ਫਿਰ ਜਿਹੜਾ ਸਟਾਫ ਨਾਲ ਬਹਿਸ ਹੋਈ ਸੀ, ਉਹ ਸਟਾਫ ਨੂੰ ਮੈਂ ਨਿਲੰਬਿਤ ਕਰਤਾ ਕਿਉਂਕਿ ਉਹ ਥੋੜਾ ਬਹਿਸ ਕਰ ਰਿਹਾ ਸੀ, ਮਿਸਬਿਹੇਵ ਕੀਤਾ ਸੀ ਉਹਨਾਂ ਰਿਲੇਟਿਵ ਨਾਲ। ਉਹ ਸ਼ਾਮ ਨੂੰ ਐਸੇ ਗੁੱਸੇ 'ਚ ਆ ਕੇ ਉਹਨੇ 10-12 ਲੋਕ ਲੈ ਕੇ ਪੇਸ਼ੈਂਟ ਦੇ ਰਿਲੇਟਿਵਸ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪੇਸ਼ੈਂਟ ਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਥੋੜਾ ਇਕਵਿਪਮੈਂਟ ਭੰਨਣ ਦੀ ਕੋਸ਼ਿਸ਼ ਕੀਤੀ। ਉਹ ਇਹ ਹੋਇਆ ਔਰ ਇਸ ਦੀ ਮੈਂ ਬਹੁਤ ਨਿੰਦਾ ਕਰਦਾ ਹਾਂ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਹਸਪਤਾਲ ਵਿੱਚ।
ਇੰਜਰਡ ਵੀ ਹੋਇਆ ਜੀ ਇਸ ਹਮਲੇ 'ਚ ਕੋਈ?
ਇੰਜਰਡ ਹੋਏ, ਪੇਸ਼ੈਂਟ ਦੇ ਜਿਹੜਾ ਬੱਚਾ ਸੀ ਉਹਦੇ ਪੇਰੈਂਟਸ ਇੰਜਰਡ ਹੋਏ, ਦੋਨੋਂ ਇੰਜਰਡ ਹੋਏ ਔਰ ਉਹਨਾਂ ਦੇ ਮਦਰ ਵੀ ਇੰਜਰਡ ਹੋਏ, ਕਾਫੀ ਸੱਟਾਂ ਤੋਂ।
ਡਾਕਟਰ ਸਾਹਿਬ, ਕੀ ਮੰਗ ਕੀ ਕਰੋਗੇ? ਸਿਕਿਉਰਿਟੀ ਹੋਣੀ ਚਾਹੀਦੀ ਹੈ ਇੱਥੇ ਜਾਂ ਕੀ ਮੰਗ?
ਬਿਲਕੁਲ ਸਰ, ਸ਼ਹਿਰ ਵਿੱਚ ਸਿਕਿਉਰਿਟੀ ਹੋਣੀ ਚਾਹੀਦੀ ਹੈ ਤਾਂ ਕਿ ਇਸ ਤਰ੍ਹਾਂ ਦਾ ਇੰਸੀਡੈਂਟ ਕਦੇ ਕਿਸੇ ਹਸਪੀਟਲ 'ਚ, ਕਿਉਂਕਿ ਲੋਕ ਜਿਹੜੇ ਆ ਰਹੇ ਨੇ ਤਲਵਾਰਾਂ ਲੈ ਕੇ ਨੰਗੀਆਂ ਮੇਨ ਰੋਡ ਤੋਂ, ਉਹ ਤਾਂ ਇਹ ਦੇਖਣਾ ਚਾਹੀਦਾ ਆਪਾਂ ਨੂੰ ਪ੍ਰਸ਼ਾਸਨ ਨੂੰ ਤਾਂ ਕਿ ਇਸ ਤਰ੍ਹਾਂ ਦੀ ਹਰਕਤ ਨਾ ਹੋਵੇ।
ਮੈਂ ਨਾ ਜੀ ਅੱਜ ਸਵੇਰ ਘਰੋਂ ਤਕਰੀਬਨ 10, 10:30 ਆਇਆ। ਮੇਰੀ ਬੱਚੀ ਦਾ ਆਪਰੇਟ ਸੀ। ਮੈਂ ਡਾਕਟਰ ਸਾਹਿਬ ਨਾਲ ਪਹਿਲਾਂ ਅਪਾਇੰਟਮੈਂਟ ਲਈ ਹੋਈ ਸੀ ਆਪਰੇਟ ਵਾਸਤੇ ਤੇ ਆਪਰੇਟ ਕਰਵਾਉਣ ਆਇਆ। ਆਪਰੇਟ ਹੋਣ ਤੋਂ ਬਾਅਦ ਤਕਰੀਬਨ 7, 7:30 ਦੀ ਗੱਲ ਆ ਤੇ ਬੱਚੀ ਦਾ ਦਰਦ ਹੋ ਰਿਹਾ ਸੀ। ਮੈਂ ਬੱਚੀ ਨੂੰ ਰੋ ਰਹੀ ਸੀ, ਮੈਂ ਬੱਚੀ ਨੂੰ ਚੁੱਪ ਕਰਾ ਰਿਹਾ ਸੀ। ਅਚਾਨਕ ਆਏ ਨੇ 10-12 ਜਣੇ, ਮੇਰੇ ਤੇ ਆ ਕੇ ਹਮਲਾ ਕਰਤਾ ਜੀ।
ਹੂੰ।
ਤੇ ਜਿਸ ਵਿੱਚ ਉਹਨਾਂ ਕੋਲ CCTV ਦੇ ਵਿੱਚ ਦੇਖ ਰਿਹਾ ਜੀ, ਉਹਨਾਂ ਕੋਲੇ ਮਾਰੂ ਹਥਿਆਰ ਸੀ, ਕਾਪੇ ਵਗੈਰਾ ਹੋਰ ਵੀ ਕਈ ਤਰ੍ਹਾਂ ਦੇ ਹੈਗੇ ਸੀ।
ਹੂੰ।
ਕੋਈ ਜਾਣਦੇ ਨਹੀਂ, ਪਛਾਣਦੇ ਨਹੀਂ ਅਸੀਂ, ਪਤਾ ਨਹੀਂ ਕਿਉਂ ਕਿਸ ਰੰਜਿਸ਼ ਦੇ ਤਹਿਤ ਇਹ ਹਮਲਾ ਕੀਤਾ ਗਿਆ।
ਨਹੀਂ, ਵਜ੍ਹਾ ਕੀ ਹੈ? ਪਹਿਲਾਂ ਜਿਹੜੀ ਇੱਥੇ ਗੱਲਬਾਤ ਹੋਈ ਸੀ ਦੁਪਹਿਰ ਵੇਲੇ, ਉਹ ਕੀ ਗੱਲ ਹੋਈ ਸੀਗੀ?
ਉਹ ਜਸਟ ਇੱਕ ਆਰਗਿਊ ਹੋਏ ਜੀ ਸਾਡੇ ਵਿੱਚ ਆਪਸ ਵਿੱਚ ਇੰਨੇ ਹੋਏ ਆ। ਆਪਰੇਸ਼ਨ ਥੀਏਟਰ ਦੇ ਵਿੱਚ ਜਾਣਾ ਸੀ, ਇੱਕ ਮੁੰਡਾ ਮਨਾ ਕਰ ਰਿਹਾ ਸੀ। ਮੈਂ ਉਹਨੂੰ ਇਹੀ ਕਿਹਾ ਵੀ ਮੇਰੀ ਯਾਰ ਗੁੜੀਆ ਛੋਟੀ ਆ, ਇਹ ਘਬਰਾ ਜਾਏਗੀ, ਮੈਂ ਉਹਨੂੰ ਪ੍ਰਪੇਅਰ ਕਰਦਾ, ਥੋੜ੍ਹਾ ਜਿਹਾ ਸਮਝਾ ਦਾਂ, ਵਾਪਸ ਆ ਜਾਣਾ।
ਹੂੰ
ਇੱਥੋਂ ਹੀ ਉਹ ਕਿਸ ਚੀਜ਼ ਦਾ ਉਹਨੇ ਗੁੱਸਾ ਕੀਤਾ ਮੈਨੂੰ ਨਹੀਂ ਪਤਾ ਜੀ। ਮੈਂ ਆਣ ਕੇ ਥੱਲੇ ਆ ਗਿਆ ਤੇ ਹਸਪੀਟਲ ਨੇ ਉਹਨੂੰ ਮਿਸਬਿਹੇਵ ਕਰਕੇ, ਮਾੜਾ ਬੋਲਣ ਕਰਕੇ ਰੈਸਟੀਗੇਟ ਕਰਤਾ।
ਹੂੰ
ਉਸ ਤੋਂ ਉਹ ਤੈਸ਼ ਵਿੱਚ ਆ ਕੇ ਇਹ ਕੰਮ ਕਰਕੇ ਗਿਆ ਜੀ।
ਕਿੰਨੇ ਲੋਕ ਸੀਗੇ ਇਹ?
ਤਕਰੀਬਨ 10-12 ਹੈਗੇ ਸੀ ਜੀ।
ਤੁਸੀਂ ਕਿੰਨਿਆਂ ਨੂੰ ਪਹਿਚਾਣਦੇ ਹੋ?
ਮੈਂ ਤਾਂ ਸਿਰਫ ਮੇਰੇ ਵਾਸਤੇ ਤਾਂ ਅਨਨੋਨ ਆ ਜੀ ਸਾਰੇ। ਮੈਂ ਤਾਂ ਹਸਪੀਟਲ ਦੇ ਵਿੱਚ ਜਿਹੜਾ ਪਹਿਲਾਂ ਇਹਨਾਂ ਨੇ ਰੈਸਟੀਗੇਟ ਕੀਤਾ, ਸਿਰਫ ਉਹਨੂੰ ਦੇਖਿਆ ਅੱਜ, ਪਛਾਣਦਾ ਜਾਣਦਾ ਮੈਂ ਉਹਨੂੰ ਵੀ ਹੈ ਨਹੀਂਗਾ ਵੀ ਉਹ ਕੌਣ ਹੈਗਾ ਤੇ ਕੌਣ ਨਹੀਂ ਜੀ।
ਹੂੰ ਕਿੰਨੇ ਕਿੰਨੇ ਸੱਟਾਂ ਲੱਗੀਆਂ ਜੀ?
ਸੱਟ ਤਕਰੀਬਨ ਮੇਰੇ ਮੰਮੀ ਦੇ ਇੱਕ ਉਂਗਲ ਫ੍ਰੈਕਚਰ ਹੋਈ ਹੈ ਜੀ, ਕੱਟੀ ਗਈ, ਉਹਦੇ ਟੈਂਕੇ ਲੱਗੇ ਨੇ।
ਹੂੰ
ਤੇ ਗੁਰਭੇਜ ਆ ਜੀ ਮੇਰੇ ਪਿੰਡ ਤੋਂ, ਇਹਦੇ ਨਾਨੀ ਦਾ ਆਪਰੇਟ ਹੋਇਆ ਅੱਜ।
ਹੂੰ
ਤੇ ਇਹ ਸੀ ਇੱਥੇ, ਇਹ ਕਹਿੰਦੇ ਵੀ ਉਹਨਾਂ ਨੇ ਜਾਨਲੇਵਾ ਇਹਦੇ ਤੇ ਵੀ ਹਮਲਾ ਕੀਤਾ ਹੈ, ਇਹਦੇ ਸੱਟਾਂ ਵੱਜੀਆਂ ਨੇ ਤੇ ਇੱਕ ਦੋ ਸੱਟਾਂ ਜਿਹੜੇ ਨਾਲ ਸਟਾਫ ਦੇ ਵਿੱਚ ਆਏ ਸਟਾਫ ਮੈਂਬਰਾਂ ਦੇ ਜਾਂ ਮੇਰੇ ਘਰ ਦੀ ਦੇ ਇੱਕ ਦੋ ਸੱਟਾਂ ਹੈਗੀਆਂ ਜੀ।
ਹੂੰ। ਕੀ ਹੁਣ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦਾ ਜੀ, ਜੋ ਵੀ ਕਾਨੂੰਨੀ ਕਾਰਵਾਈ ਜੋ ਬਣਦੀ ਆ ਇਹਨਾਂ ਤੇ ਕੀਤੀ ਜਾਵੇ, ਵੀ ਇਹ ਜਿਹੜੇ ਗੁੰਡਾ ਅਨਸਰ ਐ ਘੁੰਮਦੇ ਫਿਰਦੇ ਆ, ਇਹਨਾਂ ਦੇ ਨੱਥ ਪਾਈ ਜਾਵੇ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਹਰਭਜਨ ਸਿੰਘ, ਪਿੰਡ ਲੱਧੂ ਵਾਲਾ ਉਤਾੜ ਜੀ।
ਇੱਥੇ ਇੱਕ ਹਰਭਜਨ ਸਿੰਘ ਨੇ ਆਪਣਾ ਸਾਨੂੰ ਬਲਕਾਰ ਸਿੰਘ ਲੱਧੂ ਵਾਲਾ ਉਤਾੜ ਤੋਂ, ਉਹਨਾਂ ਦੀ ਬੇਟੀ ਇੱਥੇ ਐਡਮਿਟ ਸੀ, ਉਹਨਾਂ ਦਾ ਆਪਰੇਟ ਹੋਇਆ ਸੀ ਤੇ ਬੱਚੀ ਛੋਟੀ ਸੀਗੀ। ਉਹਨਾਂ ਨੇ ਆਪਰੇਸ਼ਨ ਥੀਏਟਰ 'ਚ ਉਹ ਜਾਣਾ ਚਾਹੁੰਦੇ ਸੀ। ਇੱਥੇ ਜਿਹੜਾ ਸਟਾਫ ਹੈ ਕੋਈ ਮਦਨ ਸਿੰਘ, ਉਹ ਉਹਨਾਂ ਨੂੰ ਰੋਕਦਾ ਸੀ। ਬੱਚਾ ਛੋਟਾ ਹੋਣ ਕਰਕੇ ਹਰਭਜਨ ਸਿੰਘ ਕਹਿਣਗੇ ਇੱਕ ਵਾਰੀ ਵੀ ਚਲੋ ਥੀਏਟਰ ਦੇ ਵਿੱਚ ਘਬਰਾਹਟ ਹੋ ਜਾਂਦੀ ਬੱਚੇ ਦੀ, ਮੈਂ ਇੱਕ ਵਾਰੀ ਮਿਲ ਲਵਾਂ।
ਜੀ।
ਤੇ ਇਸ ਗੱਲ ਪਿੱਛੇ ਉਹਨਾਂ ਦੀ ਬਹਿਸ ਹੋ ਗਈ ਤੇ ਬਹਿਸ ਦੇ ਵਿੱਚ ਉਹਨਾਂ ਨੇ ਕੰਪਲੇਂਟ ਕਰਤੀ ਤੇ ਉਹਨਾਂ ਨੂੰ ਮੇਰੇ ਖਿਆਲ ਹਸਪੀਟਲ ਤੋਂ ਰੈਸਟੀਗੇਟ ਕਰਤਾ, ਜਿਸ ਕਰਕੇ ਉਹ ਗੁੱਸੇ 'ਚ ਆ ਗਿਆ ਤੇ ਆਪਣੇ ਬੰਦੇ ਇਕੱਠੇ ਕਰਕੇ ਲਿਆ ਕੇ ਉਹਨਾਂ ਨੇ ਹਰਭਜਨ ਸਿੰਘ, ਉਹਨਾਂ ਦੀ ਮਦਰ ਤੇ ਨਾਲ ਉਹਨਾਂ ਦੇ ਪਿੰਡ ਦੇ ਸੀਗੇ ਆਪਣਾ, ਉਹਨਾਂ ਤੇ ਹਮਲਾ ਕਰਤਾ।
ਜੀ, ਇਹ ਸਰ ਕਿੰਨੇ ਲੋਕ ਸੀਗੇ? ਕੋਈ CCTV ਜਿਹੜੀ ਸਾਹਮਣੇ ਆਈ?
ਇਹ CCTV ਦੇ ਵਿੱਚ 11 ਨਜ਼ਰ ਆਉਂਦੇ ਨੇ ਸਾਨੂੰ, ਮੂੰਹ ਮਾਂ ਬੰਨ੍ਹੇ ਸੀ ਇਹਨਾਂ ਦੀ, ਬਾਕੀ ਆਇਡੈਂਟੀਫਾਈ ਕਰ ਲੈਂਦੇ ਸੀ ਤਿੰਨ ਚਾਰ ਬੰਦੇ ਤੇ ਇਹਨੂੰ ਰਾਉਂਡ ਅਪ ਕਰਕੇ ਜਲਦੀ ਅਸੀਂ ਇਹਨਾਂ ਨੂੰ ਕਾਰਵਾਈ ਕਰਾਂਗੇ।
ਹੂੰ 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 ਹੁਣ ਫੌਰੀ ਤੌਰ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ? ਕਿਉਂਕਿ ਉਹਦੇ ਵਿੱਚ ਨੋਨ ਪਰਸਨ ਤਾਂ ਹੈਗੀ ਹੀ ਹੈ ਇੱਕ।
ਹੁਣ ਸਟੇਟਮੈਂਟ ਰਿਕਾਰਡ ਕਰਾਂਗੇ, ਫਿਰ FIR lodge ਕਰਾਂਗੇ, then ਆਪਣਾ ਜੋ ਪ੍ਰੋਸੀਜਰ ਹੋਏਗਾ ਉਹ ਅਡਾਪਟ ਕੀਤਾ ਜਾਵੇਗਾ।
ਸਰ, ਲੱਗਦਾ ਨਹੀਂ ਨਿੱਕੀ ਜਿਹੀ ਗੱਲ ਦੇ ਉੱਤੇ ਆ ਕੇ ਇਸ ਤਰ੍ਹਾਂ ਦੇ ਨਾਲ ਹਮਲਾ ਕਰ ਦੇਣਾ, ਕਿਤੇ ਡਰ ਖਤਮ ਹੋ ਗਿਆ ਲੋਕਾਂ ਦੇ ਵਿੱਚ?
ਨਹੀਂ, ਇਹ ਬਿਹਾਈਂਡ ਦੀ ਬਾਰਸ ਇਹਨਾਂ ਨੂੰ ਸਲਾਖਾਂ ਪਿੱਛੇ ਭੇਜਾਂਗੇ। ਇਹ ਬੰਦੇ ਸਮਾਜ 'ਚ ਖੁੱਲ੍ਹੇ ਘੁੰਮਣ ਦੇ ਯੋਗ ਨਹੀਂ।